ਮੇਰਾ ਨਾਮ ਜੀ ਰਿਸ਼ਪਾਲ ਸਿੰਘ ਹੈ ਜੀ ਤੇ ਮੈਂ ਪਿੰਡ ਸੋਲ ਦਾ ਰਹਿਣ ਵਾਲਾ ਜੀ ਤੇ ਜਿੰਨਾ ਕਿਹੜਾ ਪਿੰਡਾ ਜਿਲ੍ਹਾ ਹੈ ਤਰਨਤਾਰਨ ਜੀ ਤਰਨਤਾਰਨ ਤੁਹਾਨੂੰ ਕੁਛ ਦਿਨ ਡੇਢ ਮਹੀਨਾ ਪਹਿਲਾਂ ਤੁਹਾਨੂੰ ਬਾਡੀ ਸਰਕਲ ਜੂਸ ਦਿੱਤੇ ਸੀ ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਮੈਨੂੰ ਜੀ ਇਹ ਪ੍ਰੋਬਲਮਾਂ ਸੀ ਮੈਨੂੰ ਇੱਕ ਤੇ ਸਾਹ ਚੜਦਾ ਸੀ ਜੀ ਤੇ ਮੇਰਾ ਨਾ ਪਾਣੀ ਜਾਂ ਤਾਂ ਉਹ ਆਉਂਦਾ ਹੈ ਜਿੱਦਾਂ ਕਿ ਕਸਟ੍ਰੋਲ ਜਾਂ ਤਾਂ ਉਹ ਬੱਸਦਾ ਹੈ ਜੀ ਹਾਂਜੀ ਤੇ ਇੱਕ ਮੈਨੂੰ ਇਹ ਹੋ ਜਾਂਦਾ ਹੈ ਵੀ ਜਿੱਦਾਂ ਮਤਲਬ ਇਸਰੀ ਟੇਟਾ ਜਾ ਹੋ ਜਾਂਦਾ ਹੈ ਵੀ ਮਤਲਬ ਬਹੁਤ ਪ੍ਰੋਬਲਮ ਆਉਂਦੀ ਹੈ ਪੇਟ ਜਿਹੜਾ ਇਹ ਫੁੱਲਿਆ ਰਹਿੰਦਾ ਹੈਗਾ ਭਰਿਆ ਭਰਿਆ ਰਹਿੰਦਾ ਹੈ ਜੀ ਹਾਂਜੀ ਹਾਂਜੀ ਇਹ ਪ੍ਰੋਬਲਮ ਆਹੀ ਤੇ ਹੁਣ ਮੈਨੂੰ ਬਿਲਕੁਲ ਮੈਂ ਇੰਨੇ ਦਿਨ ਦਾ ਯੂਜ਼ ਕਰਨ ਦਿਆ ਜੀ ਤੇ ਬਿਲਕੁਲ ਮੇਰਾ ਸਰੀਰ ਠੀਕ ਜੇ ਜੀ ਤੁਸੀਂ ਦੱਸਦੇ ਚਮੜੀ ਕਾਲੀ ਹੋ ਗਈ ਸੀ ਚਮੜੀ ਉਹ ਹੁਣ ਤੁਸੀਂ ਆਪ ਹੀ ਦੇਖ ਲਓ ਜੀ ਮੈਂ ਲਾਲ ਹੋਈ ਹੈ ਚੰਗੜੀ ਦਾ ਰੰਗ ਵੀ ਮੋਹ ਫੇਸ ਦਾ ਵੀ ਤੇ ਮੂੰਹ ਦਾ ਵੀ ਵੇਖ ਲੋ ਹਸਾ ਆ ਪੂਰਾ ਹੁਣ ਮਗਮਗ ਕਰਦਾ ਜੀ ਨਹੀਂ ਤੇ ਅੱਗੇ ਬਿਲਕੁਲ ਆ ਸੁੱਕਾ ਕਾਲਾ ਜਿਹਾ ਰੰਗ ਹੋ ਗਿਆ ਇਹ ਜੀ ਇਹ ਕਿੰਨੇ ਚਿਰ ਤੋਂ ਪ੍ਰੋਬਲਮ ਆ ਜੀ ਤੁਹਾਨੂੰ ਇਹ ਮੈਨੂੰ ਜੀ ਥੋੜਾ ਛਿਰੀ ਹੋਇਆ ਜੀ ਮੈਂ 5-6 ਮਹੀਨੇ ਤੋਂ ਹੀ ਹੋਇਆ ਜੀ ਇਹ ਕੰਮ ਇਹ ਜਿਆਦਾ ਲੰਮੀ ਨਹੀਂ ਗਾ ਹੈਗਾ ਜੀ ਕੰਮ ਤੇ ਦਵਾਈਆਂ ਦੁਨੀਆਂ ਲਈਆਂ ਜੀ ਤੁਹਾਨੂੰ ਦਵਾਈਆਂ ਲਈਆਂ ਜੀ ਦਵਾਈਆਂ ਤੇ ਤੁਹਾਨੂੰ ਪਤਾ ਹੀ 2-300 ਰੁਪਏ ਦੀ ਦਵਾਈ ਜਿੱਥੋਂ ਮਤਲਬ ਵੇਖਣਾ ਤੇ ਲੈ ਆਉਣੀ ਜੀ ਪੌੜੀਆਂ ਚੜਦਾ ਸੀ ਜੀ ਤਾਂ ਸਾਹ ਚੜਦਾ ਸੀ ਜੇ ਮੰਨ ਲਓ ਭੱਜ ਉੱਠ ਕੋਈ ਕੰਮ ਨੂੰ ਪਿਆ ਤੇ ਦੌੜਿਆ ਮੜਾ ਜਾ ਤੋ ਸੇ ਵੇਲੇ ਸੇ ਜਿਹੜਾ ਫਟ ਫਟ ਸਰੀਰ ਵੱਜਣਾ ਪੈਂਦਾ ਦਿਲ ਵੱਜਣਾ ਪੈਂਦਾ ਹੋ ਆ ਗੱਲ ਸਜੀ ਜੀ ਇਹ ਹੁਣ ਤੁਹਾਨੂੰ ਕਿਨੇ ਦਿਨ ਹੋ ਗਏ ਬਾਡੀ ਸਰਜੂਰੀ ਦਿਆਂ ਨੂੰ ਮੈਨੂੰ 35 ਤੋਂ 40 ਦਿਨ ਹੋ ਗਏ ਕਰੀਬ ਕਰੀਬ ਜੀ ਕਰੀਬ ਹਾਂਜੀ ਤੇ ਹੁਣ ਕਿਦਾਂ ਮਹਿਸੂਸ ਕਰ ਰਹੇ ਹੋ ਵਧੀਆ ਕਰ ਰਹੇ ਜੀ ਮੈਂ ਨਾ ਬਿਲਕੁਲ ਜੀ ਤੁਸੀਂ ਆਪ ਹੀ ਵੇਖੋ ਜੀ ਮੇਰਾ ਸਿਹਤ ਵੇਖੋ ਹੁਣ ਕੋਈ ਮੈਡੀਸਿਨ ਦਵਾਈ ਨਹੀਂ ਲੈ ਰਹੇ ਨਾ ਜੀ ਨਾ ਨਾ ਕੋਈ ਦਵਾਈ ਨਹੀਂ ਜੀ ਲਈ ਠੀਕ ਹੈ ਕੋਈ ਚੀਜ਼ ਨਹੀਂ ਤੇ ਹੁਣ ਜਿਹੜੇ ਵੀਰ ਭੈਣ ਆਪਣੇ ਸੁਣ ਰਹੇ ਨੇ ਉਹਨੂੰ ਬਾਡੀ ਸਰਜੂਰੀ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਤਾਂ ਇਹੋ ਜੀ ਕਹਿਣਾ ਵਾਂ ਵੀ ਆਪਣਾ ਮੈਡੀਸਿਨ ਚੋਂ ਨਿਕਲੋ ਡਾਕਟਰ ਛੱਡੋ ਤੇ ਇੱਕ ਕਰੀ ਵਰਤ ਕੇ ਵੇਖ ਲਓ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਜੇ ਕੋਈ ਤੁਹਾਨੂੰ ਗਾ ਰੋਗ ਹੋਰ ਨਵਾਂ ਕੋਈ ਆਉਂਦਾ ਉਹਦਾ ਵੱਖਰਾ ਵੱਖਰਾ ਦਵਾਈ ਆ ਆਪਣਾ ਜੂਸ ਹੈ ਤੇ ਚਲਾਓ ਤੁਸੀਂ ਤੇ ਲਓ ਤੇ ਆਪਣਾ ਵਰਤੋ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਜੀ ਇਹ ਗੱਲ ਜੀ ਓਕੇ ਜੀ ਠੀਕ ਹੈ ਥੈਂਕ ਯੂ ਜੀ ਹਾਂ ਜੀ ਹਾਂ ਜੀ